ਹਾਂਜੀ, ਸਤਿ ਸ੍ਰੀ ਅਕਾਲ ਜੀ। ਪੰਜਾਬ ਤੋਂ ਖਬਰ ਆ ਰਹੀ ਹੈ ਜੀ, ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਕੁਮਾਰ ਨੇ ਅਕਾਲੀ ਦਲ ਦੇ ਗੱਠਜੋੜ ਤੋਂ ਨਾਂਹ ਕਰ ਦਿੱਤੀ। ਅਕਾਲੀ ਦਲ ਦਾ ਕੰਧਾਂ ਜਿਹੀਆਂ ਦੇ ਵਿੱਚ ਵੱਜਦੇ ਫਿਰਨਾ ਤੇ ਕਿਸੇ ਸਿਰ ਟਿਕਾਣੇ ਨਾ ਲੱਗਣਾ, ਬੇਅਦਬੀਆਂ ਦੇ ਮਾਮਲੇ ਦੇ ਵਿੱਚ ਸੌਦਾ ਸਾਧ ਨੂੰ ਜਿਹੜੀ ਮਾਫੀ ਦੇਣੀ ਤੇ ਉਸ ਤੋਂ ਬਾਅਦ ਜਿਹੜੇ ਸੌਦਾ ਸਾਧ ਦਾ ਅਕਾਲੀ ਦਲ ਦੀਆਂ ਜੜ੍ਹਾਂ ਦੇ ਵਿੱਚ ਬੈਠ ਜਾਣਾ ਤੇ ਅਕਾਲੀ ਦਲ ਨੂੰ ਹਾਸ਼ੀਏ ਤੇ ਲੈ ਕੇ ਆਉਣਾ। ਅਕਾਲੀ ਦਲ ਦੁਬਾਰਾ ਰਿਵਾਈਵ ਕਿਉਂ ਨਹੀਂ ਪਾ ਰਿਹਾ? ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ, ਸਜ਼ਾ ਵੀ ਜਿਹੜੀ ਸੁਖਬੀਰ ਬਾਦਲ ਸਾਹਿਬ ਨੂੰ ਲੱਗੀ, ਨਿਮਾਣੇ ਸਿੱਖ ਬਣ ਕੇ ਦਰਬਾਰ ਸਾਹਿਬ ਤੇ ਪਹੁੰਚੇ, ਪਰ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜੀ ਆਪਣਾ ਜਥੇਦਾਰ ਦੇ ਅਹੁਦੇ ਤੋਂ ਲਾਹ ਦੇਣਾ, ਫਿਰ ਗਿਆਨੀ ਰਘਬੀਰ ਸਿੰਘ ਖਾਲਸੇ ਨੂੰ ਵੀ ਕਾਫੀ ਬੰਦੇ ਭੇਜਣੇ ਤੇ ਉੱਥੇ ਉਹਨਾਂ ਨੂੰ ਕਹਿਣਾ ਕਿ ਸਾਡੇ ਕੰਮ ਕਰਾਓ, ਉਹਨਾਂ ਦੇ ਦਰਵਾਜ਼ੇ ਤੇ ਵੀ ਭੀੜ ਲੱਗੀ ਰਹਿਣੀ। ਕਾਫੀ ਗਿਆਨੀ ਰਘਬੀਰ ਸਿੰਘ ਵੀ ਕਾਫੀ ਪਰੇਸ਼ਾਨ ਰਹੇ। ਅਕਾਲੀ ਦਲ ਦਾ ਸਰਵਾਈਵਰ ਸੀਗੀ ਸਿੱਖ ਵੋਟ। ਸਿੱਖ ਵੋਟ, ਜਿਹੜੀ ਪੰਥਕ ਵੋਟ ਕਹਿ ਦਿੰਦੇ ਹਾਂ ਆਪਾਂ ਹੁਣ ਪੰਜਾਬ ਦੇ ਵਿੱਚ, ਕਿ ਪੰਥਕ ਵੋਟ ਅਕਾਲੀ ਦਲ ਦਾ ਜਿਹੜਾ ਸੀਗਾ ਧੁਰਾ ਸੀਗਾ। ਪਰ ਕਿਤੇ ਨਾ ਕਿਤੇ ਜਿਹੜਾ ਪੰਥ ਦੇ ਨਾਲ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਣੀਆਂ, ਇਨਸਾਫ ਨਾ ਮਿਲਣਾ, ਸਮੇਧ ਸੈਣੀ ਸਾਹਿਬ ਨੂੰ ਡੀਜੀਪੀ ਲਾਉਣਾ, ਕਾਫੀ ਕਾਫੀ ਜਿਹੜੀਆਂ ਗਲਤੀਆਂ ਅਕਾਲੀ ਦਲ ਤੋਂ ਲਗਾਤਾਰ ਹੋਈਆਂ। ਤੇ ਜਿਹੜੀਆਂ ਨਵੀਆਂ ਗਲਤੀਆਂ ਦੇ ਵਿੱਚ ਆਪਾਂ ਜੇ ਨੋਟ ਕਰੀਏ ਤਾਂ ਅਕਾਲੀ ਦਲ ਦਾ ਜਦੋਂ ਭਾਊ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਣਾ ਆਮ ਆਦਮੀ ਪਾਰਟੀ ਵੱਲੋਂ, ਪੂਰੇ ਚੰਗੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦਾ ਵਿਰੋਧ ਨਾ ਕਰਨਾ, ਵਿਰੋਧ ਨਾ ਕਰਕੇ ਸਗੋਂ ਇਸ ਗੱਲ ਦਾ ਸਾਥ ਦੇਣਾ ਵੀ ਕੋਈ ਚੱਕਰ ਨਹੀਂ, ਇਹਨਾਂ ਨੂੰ ਚੱਕੋ ਸਿੱਟੋ। ਤੇ ਫਿਰ ਉਸ ਤੋਂ ਬਾਅਦ ਦੂਸਰੀ ਜਿਹੜੀ ਗਲਤੀ ਆਪਾਂ ਨੋਟ ਕਰਦੇ ਹਾਂ, ਵਲਟੋਹਾ ਸਾਹਿਬ ਦਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵਿਰੁੱਧ ਖੜ੍ਹ ਜਾਣਾ ਤੇ ਥੋੜ੍ਹਾ ਜਿਹਾ ਜਿਹੜੀ ਭਾਸ਼ਾ ਦੀ ਜਿਹੜੀ ਮਰਿਆਦਾ ਸੀ ਉਹਦੀ ਉਲੰਘਣਾ ਕਰਨੀ। ਕਿਤੇ ਨਾ ਕਿਤੇ ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਵਲਟੋਹਾ ਸਾਹਿਬ ਦਾ ਗਲਤ ਬੋਲਣਾ ਤੇ ਸੁੱਚਾ ਸਿੰਘ ਲੰਗਾਹ ਦੀਆਂ ਜਿਹੜੀਆਂ ਨੀਲੀਆਂ ਫਿਲਮਾਂ ਪਹਿਲਾਂ ਚੱਲਦੀਆਂ ਸੀਗੀਆਂ ਤੇ ਉਸ ਤੋਂ ਬਾਅਦ ਸੁੱਚਾ ਸਿੰਘ ਲੰਗਾਹ ਨੂੰ ਅਕਾਲੀ ਦਲ ਦੇ ਵਿੱਚ ਲੈਣਾ ਤੇ ਕਾਫੀ ਚੀਜ਼ਾਂ ਜਿਹੜੀਆਂ ਥੁੱਥ ਮੁੱਥ ਚੱਲ ਰਿਹਾ ਸੀਗਾ ਅਕਾਲੀ ਦਲ ਦਾ। ਪਰ ਹੁਣ ਕਿਤੇ ਨਾ ਕਿਤੇ ਟੇਕ ਸੀਗੀ ਕਿ ਬੀਜੇਪੀ ਦੇ ਨਾਲ ਜਿਹੜਾ ਇਹ ਗੱਠਜੋੜ ਬਣ ਸਕਦਾ। ਸਿਆਸਤ ਦੇ ਵਿੱਚ ਕਹਿੰਦੇ ਹੁੰਦੇ ਕੋਈ ਵੀ ਪੱਕੇ ਦੁਸ਼ਮਣ ਨਹੀਂ ਤੇ ਨਾ ਹੀ ਕੋਈ ਪੱਕੇ ਦੋਸਤ ਆ। ਇਹੀ ਗੱਲਾਂ ਜੀਓ ਪੋਲਿਟਿਕਸ ਦੇ ਵਿੱਚ ਚੱਲਦੀਆਂ, ਬਾਹਰਲੀਆਂ ਕੰਟਰੀਆਂ ਦੇ ਨਾਲ ਨਾ ਤਾਂ ਕੋਈ ਪੱਕੇ ਦੋਸਤ ਹੁੰਦੇ, ਨਾ ਕੋਈ ਪੱਕੇ ਦੁਸ਼ਮਣ ਹੁੰਦੇ ਆ। ਪਰ ਇੱਥੇ ਤੁਸੀਂ ਅਸ਼ਵਨੀ ਕੁਮਾਰ ਦੀ ਇਹ ਵੀਡੀਓ ਸੁਣੋ ਤੇ ਫਿਰ ਆਪਾਂ ਕਰਦੇ ਹਾਂ ਜੀ ਟਿੱਪਣੀ।
ਕਾਂਗਰਸ ਦੇਖੀ ਜਾ ਚੁੱਕੀ ਹੈ, ਅਕਾਲੀ ਦਲ ਨੂੰ ਦੇਖ ਲਿਆ ਹੋਇਆ। ਤੁਹਾਡੇ ਦਿਮਾਗ 'ਚ ਆਏਗਾ ਕਿ ਅਕਾਲੀ ਦਲ ਨਾਲ ਤੁਹਾਡਾ ਗਠਬੰਧਨ ਸੀ। ਪਰ ਮੈਨੂੰ ਦੱਸੋ, 85 ਤੇ 15 ਦਾ ਕੋਈ ਗਠਬੰਧਨ ਹੁੰਦਾ?
ਉਹ ਵੀ ਪੰਜਾਬ ਦੇ ਹਿੱਤ 'ਚ ਅਸੀਂ ਕੀਤਾ ਸੀ, ਕਿਉਂਕਿ ਪੰਜਾਬ ਉਸ ਵੇਲੇ ਆਤੰਕਵਾਦ ਦੇ ਵਿੱਚੋਂ ਬਾਹਰ ਨਿਕਲਿਆ ਸੀ। ਅਸੀਂ ਆਪਣੀ ਪੋਲੀਟੀਕਲ ਕਾਸਟ ਜਿਹੜੀ ਆ ਉਹ ਦਿੱਤੀ ਹੈ, ਲੇਕਿਨ ਪੰਜਾਬ ਦਾ ਅਮਨ ਔਰ ਸ਼ਾਂਤੀ ਪੁਖਤਾ ਕਰਨ ਲਈ ਉਸ ਵੇਲੇ ਕੀਤਾ। ਲੇਕਿਨ ਅੱਜ ਭਾਰਤੀ ਜਨਤਾ ਪਾਰਟੀ 117 ਦੀਆਂ 117 ਸੀਟਾਂ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਤਿਆਰੀ ਕਰ ਰਹੀ ਹੈ। ਅਸੀਂ 22 ਦਾ ਚੁਣਾਵ ਪੂਰੀ 117 ਸੀਟਾਂ ਤੇ ਲੜਿਆ। ਅਸੀਂ 13 ਦੀਆਂ 13 ਦੀਆਂ 13 ਪਾਰਲੀਮੈਂਟ ਕਮਲ ਦੇ ਨਿਸ਼ਾਨ ਤੇ ਲੜੀਆਂ ਔਰ ਮੇਰਾ ਕਾਰਜਕਰਤਾ ਇਸ ਵੇਲੇ ਪੂਰੇ ਪੰਜਾਬ ਦੇ ਅੰਦਰ 117 ਸੀਟਾਂ ਦੇ ਉੱਤੇ ਕਮਲ ਖਿਲੇ, ਨਿਰੋਲ ਬੀਜੇਪੀ ਦੀ ਸਰਕਾਰ ਬਣੇ, ਇਹਦੇ ਲਈ ਦਿਨ ਰਾਤ ਇੱਕ ਕਰ
ਪਰ ਤੁਹਾਡੇ ਪ੍ਰਧਾਨ ਜੀ ਤਾਂ ਕਹਿ ਰਹੇ ਨੇ ਜੀ ਅਸੀਂ 27 ਦੇ ਵਿੱਚ
ਉਹਨਾਂ ਦਾ ਬਿਆਨ ਪੂਰੀ ਤਰ੍ਹਾਂ ਨਾਲ ਪੜ੍ਹੋ ਨਾ, ਉਹਨਾਂ ਦਾ ਪੂਰਾ ਬਿਆਨ ਪੜ੍ਹੋਗੇ ਨਾ।
ਕੁਝ ਤੁਹਾਡੇ ਭਾਜਪਾ ਦੇ ਲੀਡਰਾਂ ਦਾ, ਕੁਝ ਅਕਾਲੀ ਦਲ ਦੇ ਲੀਡਰਾਂ ਦੇ ਜਿਹੜੇ ਬਿਆਨ ਹੈ, ਉਹ ਆਪਸ ਵਿੱਚ ਇਸੇ ਚੀਜ਼ ਨੂੰ ਦਰਸਾਉਂਦੇ ਨੇ ਕਿ ਹੋ ਸਕਦਾ 2027 ਦੇ ਵਿੱਚ
ਮੈਂ 117 ਦੀਆਂ 17 ਸੀਟਾਂ ਤੇ ਬੀਜੇਪੀ ਚੁਣਾਵੀ ਤਿਆਰੀ 'ਚ ਜੁਟ ਗਈ ਹੈ ਔਰ ਇਹ ਮੇਰੀ ਨਵੀਂ ਨਿਯੁਕਤੀ ਤੋਂ ਬਾਅਦ ਪਹਿਲੀ ਫੇਰੀ ਹੈ ਔਰ ਮੈਂ ਕਾਰਜਕਰਤਾ 'ਚ ਇੱਕ ਅਜੀਬ ਤਰ੍ਹਾਂ ਦਾ ਉਤਸ਼ਾਹ ਦੇਖ ਰਿਹਾ।
ਹਾਂਜੀ, ਤੁਸੀਂ ਅਸ਼ਵਨੀ ਕੁਮਾਰ ਜੀ ਦੀ ਗੱਲਬਾਤ ਸੁਣੀ ਹੈ ਤੇ ਅਸ਼ਵਨੀ ਕੁਮਾਰ ਜੀ ਨੇ ਕੋਰੀ ਨਾਂਹ ਕਰ ਦਿੱਤੀ ਹੈ ਜੀ ਅਕਾਲੀ ਦਲ ਨੂੰ। ਪਰ ਸਮਾਂ ਬੜਾ ਸਮਰੱਥ ਹੈ ਜੀ, ਸਮੇਂ ਦੀ ਵੇਟ ਕਰਦੇ ਹਾਂ ਜੀ। ਕੋਈ ਪਤਾ ਨਹੀਂ ਆ ਅਕਾਲੀ ਦਲ ਤੇ ਬੀਜੇਪੀ ਇਕੱਠੀ ਦੁਬਾਰਾ 2027 ਦੇ ਵਿੱਚ ਚੋਣ ਲੜਨ, ਕਿਉਂਕਿ ਕਾਫੀ ਟਾਈਮ ਪਿਆ ਹਜੇ। ਇੱਥੇ ਤਾਂ ਇੱਕ ਮਹੀਨਾ ਨਹੀਂ ਲੱਗਦਾ ਕਿ ਪਤਾ ਨਹੀਂ ਲੱਗਦਾ ਕਿਹੜਾ ਬੰਦਾ ਅੱਜ ਕੱਲ੍ਹ ਕਿੱਧਰ ਚਲਿਆ ਗਿਆ। ਪਹਿਲਾਂ ਲੀਡਰ ਹੁੰਦੇ ਸੀ ਕਿ ਥੋੜ੍ਹੀ ਬਹੁਤੀ ਸ਼ਰਮ ਖਾਂਦੇ ਸੀ, ਅੱਜ ਕੱਲ੍ਹ ਤੇ ਲੀਡਰ ਕੋਈ ਸ਼ਰਮ ਸ਼ੁਰਮ ਨਹੀਂ ਖਾਂਦੇ। ਅੱਜ ਤੇ ਬਸ ਜਿਸ ਕੀ ਲਾਠੀ ਉਸ ਕੀ ਭੈਂਸ ਵਾਲਾ ਕੰਮ ਹੋਇਆ ਪਿਆ, ਜਿੱਧਰ ਨੂੰ ਮਾੜਾ ਝੁਕਾਅ ਹੁੰਦਾ ਉੱਧਰ ਨੂੰ ਚਲੇ ਜਾਂਦੇ ਆ। ਪਰ ਨਾਲ ਦੀ ਨਾਲ ਇੱਕ ਸਰਸੇ ਵਾਲੇ ਦੀ ਵੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਜਾਂਦੇ ਕਿ ਸਰਸੇ ਵਾਲੇ ਨੇ ਆਪਦੀ ਅਪੀਲ ਜਿਹੜੀ ਆ, ਪਟੀਸ਼ਨ, ਉਹ ਵਾਪਸ ਲੈ ਲਈ ਆ। ਉਹ ਜਿਹੜਾ 2017 ਦੇ ਵਿੱਚ ਉਹਦੇ ਤੇ ਕੇਸ ਪਿਆ ਸੀਗਾ ਰੇਪ ਦਾ, ਉਹਦੇ ਵਿੱਚੋਂ ਉਹਨਾਂ ਨੇ ਆਪਦੀ ਜਿਹੜੀ ਆ ਪਟੀਸ਼ਨ ਵਾਪਸ ਲੈ ਲਈ। ਸੌਦਾ ਸਾਧ ਨੂੰ ਕੋਈ ਸਜ਼ਾ, ਮੌਤ ਦੀ ਸਜ਼ਾ ਵੀ ਹੋ ਜੇ, ਫਾਂਸੀ ਦੀ ਸਜ਼ਾ ਹੋਵੇ, ਰਹਿਣਾ ਤਾਂ ਉਹਨੇ ਜੇਲ੍ਹ ਤੋਂ ਬਾਹਰ ਹੀ ਹੈਗਾ। ਹਾਂਜੀ, ਸੌਦਾ ਸਾਧ ਨੇ ਤਕਰੀਬਨ ਜੇਲ੍ਹ ਤੋਂ ਬਾਹਰ ਹੀ ਰਹਿਣਾ, ਭਾਵੇਂ ਉਹਨੂੰ ਕਿਸੇ ਵੀ ਪ੍ਰਕਾਰ ਦੀ ਸਜ਼ਾ ਹੋ ਜਾਵੇ। ਤੇ ਦੂਹਰੇ ਮਾਪਦੰਡ ਜਿਹੜੇ ਭਾਰਤ ਦੇ ਵਿੱਚ ਅਪਣਾਏ ਜਾਂਦੇ ਆ, ਇਹਦੇ ਲਈ ਹਮੇਸ਼ਾ ਜਿਹੜੀਆਂ ਮਾਈਨੋਰਟੀਜ਼ ਉਹਨਾਂ ਨੂੰ ਸ਼ਿਕਵਾ ਰਹਿੰਦਾ। ਹਾਂਜੀ, ਜੇਕਰ ਗੱਲ ਕਰਦੇ ਜਾਂਦੇ ਹਾਂ ਜੀ ਆਉਣ ਵਾਲੇ ਸਮੇਂ ਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ 2027 ਦੀਆਂ ਇਲੈਕਸ਼ਨਾਂ ਦੇ ਵਿੱਚ ਅਕਾਲੀ ਦਲ ਕਿਤੇ ਨਾ ਕਿਤੇ, ਸੁਖਬੀਰ ਬਾਦਲ ਵਾਲੇ ਅਕਾਲੀ ਦਲ ਆਊਟ ਰਹਿਣ ਦੀ ਸੰਭਾਵਨਾਵਾਂ ਜ਼ਿਆਦਾ ਲੱਗ ਰਹੀਆਂ ਨੇ। ਇਸ ਦੇ ਵਿੱਚ ਜਿਹੜਾ ਜ਼ਿਆਦਾਤਰ ਜੋ ਪੰਥਕ ਧਿਰਾਂ, ਚੌਥਾ ਫਰੰਟ, ਉਹ ਆਪਦੀ ਹਾਜ਼ਰੀ ਬਹੁਤ ਵੱਡੇ ਪੱਧਰ 'ਤੇ ਲਵਾ ਸਕਦਾ, ਕਿਉਂਕਿ ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਆ ਸਾਰਾ ਖੁੱਲ੍ਹ ਕੇ ਜਿਹੜਾ ਵਾਰਸ ਪੰਜਾਬ ਦੀ ਜਥੇਬੰਦੀ ਭਾਈ ਦੀਪ ਸਿੰਘ ਸਿੱਧੂ ਨੇ ਬਣਾਈ ਸੀਗੀ ਤੇ ਉਹਦੇ ਜਿਹੜੇ ਕਾਰਜਕਾਰੀ ਪ੍ਰਧਾਨ ਐਮਪੀ ਬਾਬੂ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ, ਕਿਤੇ ਨਾ ਕਿਤੇ ਲੋਕਾਂ ਦੀਆਂ ਭਾਵਨਾਵਾਂ ਉਧਰ ਨੂੰ ਝੁਕ ਸਕਦੀਆਂ। ਜ਼ਿਆਦਾਤਰ ਪੰਥਕ ਜਿਹੜੀ ਵੋਟ ਆਪਾਂ ਗੱਲ ਕਰਦੇ ਹਾਂ ਅਕਾਲੀ ਦਲ ਦੀ, ਉਹ ਸਾਰੀ ਦੀ ਸਾਰੀ ਉਸ ਪਾਸੇ ਨੂੰ ਜਾ ਸਕਦੀ ਆ। ਪਰ ਜਿਹੜਾ ਜ਼ਿਆਦਾਤਰ ਕੰਪੀਟੀਸ਼ਨ ਰਹਿਣ ਦੀ ਸੰਭਾਵਨਾ ਇਸ ਵਕਤ ਹੈਗੀ ਆ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਹੈਗੀ ਆ। ਜੇਕਰ ਅਕਾਲੀ ਦਲ ਜਿਹੜੀ ਦੀਪ ਸਿੱਧੂ ਦੀ ਪਾਰਟੀ ਆ ਉਹਦੇ ਨਾਲ ਰਲ ਕੇ ਚੱਲਦੇ ਆ ਤਾਂ ਸ਼ਾਇਦ ਕਿਤੇ ਨਾ ਕਿਤੇ ਕੁਛ ਨਾ ਕੁਛ ਖੱਟ ਸਕਦੇ ਆ, ਪਰ ਜਿੱਤਣ ਦੀ ਸੰਭਾਵਨਾ ਸ਼ਾਇਦ ਅੱਜ ਦੇ ਟਾਈਮ 'ਤੇ ਬਹੁਤ ਘੱਟ ਆ। ਆਉਣ ਵਾਲਾ ਸਮਾਂ ਬੜੀ ਛੇਤੀ ਤਬਦੀਲ ਹੁੰਦਾ, ਕਿਉਂਕਿ ਜਿਹੜੀਆਂ ਪਿਛਲੀਆਂ ਐਮਪੀ ਦੀਆਂ ਇਲੈਕਸ਼ਨਾਂ ਸੀ, ਸਰਬਜੀਤ ਸਿੰਘ ਖਾਲਸੇ ਦਾ ਜਿੱਤਣਾ ਇੱਕ ਅਚੰਭੇ ਵਾਲੀ ਗੱਲ ਸੀ। ਤਾਂ ਕਿਤੇ ਨਾ ਕਿਤੇ ਇਹੋ ਜਿਹਾ ਕੁਛ ਹੋ ਸਕਦਾ ਪੰਜਾਬ ਦੇ ਵਿੱਚ, ਪਰ ਸੰਭਾਵਨਾਵਾਂ ਬਣਦੀਆਂ ਨਜ਼ਰ ਆ ਰਹੀਆਂ ਕਿ ਚੌਥਾ ਫਰੰਟ ਜ਼ਰੂਰ ਉੱਭਰ ਕੇ ਜਿਹੜਾ ਉਹ ਸਾਹਮਣੇ ਆਊਗਾ।
ਹਾਂਜੀ, ਮਿਲਦੇ ਹਾਂ ਜੀ।
ਪਰ ਤੁਹਾਡਾ ਅਗਲੀ ਵੀਡੀਓ ਤੇ, ਤਦ ਤੱਕ ਰੱਬ ਰਾਖਾ।